ਨੈਸ਼ਨਲ ਲੀਗਲ ਸਰਵਿਸ ਅਥਾਰਟੀ, ਦਿੱਲੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਰੇ ਭਾਰਤ ਦੇ ਵਿੱਚ ਕੌਮੀ ਲੋਕ ਅਦਾਲਤਾਂ ਲਗਾਈਆਂ ਗਈਆਂ ਹਨ ਅਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਵੀ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਸਹਿਤ ਕਾਰਜਕਾਰੀ ਚੇਅਰਮੈਨ, ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ, ਮੋਹਾਲੀ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਮਾਨਯੋਗ ਸ਼੍ਰੀ ਸੰਜੀਵ ਜੋਸ਼ੀ, ਜ਼ਿਲ੍ਹਾ ਅਤੇ ਸੈਸ਼ਨ ਜੱਜ ਸਹਿਤ ਚੇਅਰਮੈਨ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ, ਫਰੀਦਕੋਟ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ miss Gurpreet Kaur, chief judicial magistrate ਸਹਿਤ ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ, ਫਰੀਦਕੋਟ ਦੇ ਵੱਲੋਂ ਜ਼ਿਲ੍ਹੇ ਦੀਆਂ ਅਦਾਲਤਾਂ ਦੇ ਵਿੱਚ ਕੌਮੀ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ। ਮਿਲੀ ਜਾਣਕਾਰੀ ਦੇ ਅਨੁਸਾਰ ਜ਼ਿਲ੍ਹਾ ਫਰੀਦਕੋਟ ਦੀਆਂ ਅਦਾਲਤਾਂ ਦੇ ਵਿੱਚ ਸੱਤ ਲੋਕ ਅਦਾਲਤਾਂ ਦੇ ਵਿੱਚ ਇੱਕ ਬੈਂਚ, ਸਬ ਡਿਵੀਜ਼ਨ ਜੈਤੋ ਦੇ ਵਿੱਚ ਦੋ ਬੈਂਚ ਅਤੇ ਇਸ ਅਦਾਲਤ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਕੇਸਾਂ ਦਾ ਜਿਵੇਂ ਕਿ ਦੀਵਾਨੀ ਕੇਸ, ਰਾਜ਼ੀਨਾਮਾ ਹੋਣ ਯੋਗ ਫੌਜਦਾਰੀ ਕੇਸ, ਚੈੱਕ ਬਾਊਂਸ, ਰਿਕਵਰੀ ਦੇ ਕੇਸ, ਟ੍ਰੈਫਿਕ ਚਲਾਨ ਅਤੇ ਘਰੇਲੂ ਝਗੜਿਆਂ ਦੇ ਕੇਸ ਅਤੇ ਲਿਟੀਗੇਟਿਵ ਕੇਸਾਂ ਦਾ ਨਿਪਟਾਰਾ ਧਿਰਾਂ ਦੀ ਆਪਸੀ ਸਹਿਮਤੀ ਦੇ ਨਾਲ ਕੀਤਾ ਗਿਆ, ਜਿਸ ਦੇ ਦੌਰਾਨ ਅੱਜ ਲੋਕ ਅਦਾਲਤਾਂ ਦੇ ਵਿੱਚ ਤੇਰਾਂ ਹਜ਼ਾਰ ਇੱਕ ਸੌ ਸਤਵੰਜਾ ਕੇਸਾਂ ਦੇ ਵਿੱਚੋਂ ਗਿਆਰਾਂ ਹਜ਼ਾਰ ਨੌਂ ਸੌ ਚੌਂਤੀ ਕੇਸਾਂ ਦਾ ਨਿਪਟਾਰਾ ਕਰਕੇ ਕਰੋੜਾਂ ਰੁਪਏ ਦੇ ਅਵਾਰਡ ਪਾਸ ਕੀਤੇ ਗਏ ਤੇ ਇਸ ਦੇ ਵਿੱਚ ਪ੍ਰੀ ਲਿਟੀਗੇਸ਼ਨ ਸਟੇਜ ਤੇ ਬਾਰਾਂ ਹਜ਼ਾਰ ਇੱਕ ਸੌ ਬਾਰਾਂ ਕੇਸਾਂ ਦੇ ਵਿੱਚੋਂ ਗਿਆਰਾਂ ਹਜ਼ਾਰ ਚਾਰ ਸੌ ਤੇਤੀ ਕੇਸਾਂ ਦਾ ਨਿਪਟਾਰਾ ਕਰਕੇ ਲੱਖਾਂ ਰੁਪਏ ਦੇ ਅਵਾਰਡ ਪਾਸ ਕੀਤੇ ਗਏ ਹਨ।
ਸਾਰੀ ਪ੍ਰੋਪਰ ਕੇਸ ਕਿੰਨੇ ਲਏ ਸੀ ਔਰ ਕਿੰਨੇ ਸੌ?
ਅੱਜ ਦੀ ਲੋਕ ਅਦਾਲਤ ਵਿੱਚ ਤੇਰਾਂ ਹਜ਼ਾਰ ਤੋਂ ਵੱਧ ਕੇਸ ਟੇਕਅਪ ਕੀਤੇ ਗਏ ਨੇ ਤੇ ਸਾਨੂੰ ਉਮੀਦ ਹੈ ਕਿ ਹਲੇ ਲੋਕ ਅਦਾਲਤ ਪੈਂਡਿੰਗ ਚੱਲ ਰਹੀ ਹੈ ਤੇ ਤਕਰੀਬਨ ਪਚੱਤਰ ਪਰਸੈਂਟ ਤੋਂ ਵੱਧ ਇਹਦੀ ਡਿਸਪੋਜ਼ਲ ਰੇਟ ਹੋਏਗਾ।
ਕਿਸ ਤਰ੍ਹਾਂ ਦੀ ਮਤਲਬ ਐਡਵਾਂਟੇਜ ਕਿੰਨੇ ਮਿਲਦੇ ਆ ਔਰ ਕਿਸ ਤਰ੍ਹਾਂ?
ਐਡਵਾਂਟੇਜ ਮਿਲਦੇ ਨੇ, ਇੱਕ ਸੌ ਅਠੱਤੀ ਦੇ ਕੇਸਿਸ ਹੈਗੇ ਨੇ ਜਿਵੇਂ ਹੁਣ ਉਹਨਾਂ ਦੇ ਵਿੱਚ ਜਦੋਂ ਤੁਸੀਂ ਰੈਗੂਲਰ ਕੋਰਟ ਵਿੱਚ ਕੰਪਰੋਮਾਈਜ਼ ਕਰਦੇ ਹੋ ਤੇ ਕੰਪਾਊਂਡਿੰਗ ਫੀਸ ਹੁੰਦੀਆਂ ਨੇ, ਉਹ ਤੁਹਾਨੂੰ ਦੇਣੀਆਂ ਹੀ ਪੈਣਗੀਆਂ। ਲੇਕਿਨ ਜਦੋਂ ਤੁਸੀਂ ਲੋਕ ਅਦਾਲਤ ਵਿੱਚ ਉਹਨਾਂ ਦਾ ਡਿਸਪੋਜ਼ਲ ਕਰਦੇ ਹੋ ਤੇ ਜਿਹੜੀ ਕੰਪਾਊਂਡਿੰਗ ਫੀਸ ਨੇ ਉਹ ਕੈਂਸਲ ਹੋ ਜਾਂਦੀਆਂ ਨੇ, ਉਹ ਫਿਰ ਤੁਹਾਨੂੰ ਪਾਰਟੀ ਨੂੰ ਦੇਣੀਆਂ ਨਹੀਂ ਪੈਂਦੀਆਂ। ਤੇ ਮੋਰ ਓਵਰ ਜੁਡੀਸ਼ੀਅਲ ਆਫੀਸਰਸ ਬੈਠੇ ਹੁੰਦੇ ਨੇ, ਮੈਂਬਰਸ ਬੈਠੇ ਹੁੰਦੇ ਨੇ, ਫਿਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪਾਰਟੀਜ਼ ਦਾ ਵੱਧ ਤੋਂ ਵੱਧ ਜਿੰਨਾ ਵੀ ਆਪਸ 'ਚ ਐਮੀਕੇਬਲੀ ਘੱਟ ਤੋਂ ਘੱਟ ਸੈਟਲਮੈਂਟ ਹੋ ਜਾਏ, ਉਹ ਜ਼ਿਆਦਾ ਟਾਈਮ ਦੇ ਕੇ ਉਹ ਕਰਵਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ।
ਕਿਹੜੀ ਕਿਹੜੀ ਕਿਸਮ ਦੇ ਕੇਸ ਜਿਹੜੇ ਆ?
ਕਿਸਮ ਦੇ ਕੇਸਿਸ ਸਾਡੇ ਫੌਜਦਾਰੀ ਕੇਸ, ਦੀਵਾਨੀ ਕੇਸ, ਫੈਮਿਲੀ ਡਿਸਪਿਊਟ ਦੇ ਫੈਮਿਲੀ ਕੋਰਟ ਦੇ ਵਿੱਚ ਕੇਸ, ਇੱਕ ਸੌ ਅਠੱਤੀ ਦੇ check check bounce case, traffic challan, pre litigative cases ਵੀ ਆਉਂਦੇ ਨੇ ਬੈਂਕਸ ਦੇ, ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਦੇ, ਉਹ ਸਾਰੇ ਟੇਕਅਪ ਕੀਤੇ ਜਾਂਦੇ।
ਅਹ ਜ਼ਿਆਦਾ ਐਡਵਾਂਟੇਜ ਇਹ ਮਿਲਦਾ ਹੈ ਕਿ ਇਸ ਕੇਸ ਦੀ ਜਿਹੜੀ ਫਾਈਨਲ ਜਿਹੜਾ ਇੱਥੇ ਡਿਸੀਜਨ ਹੋ ਜਾਂਦਾ?
ਹਾਂਜੀ, ਜਿਹੜਾ ਵੀ ਫੈਸਲਾ ਲੋਕ ਅਦਾਲਤ ਵਿੱਚ ਕੀਤਾ ਜਾਂਦਾ ਹੈ, ਉਹਨੂੰ ਐਜ਼ ਅ ਡਿਕਰੀ ਮੰਨਿਆ ਜਾਂਦਾ ਹੈ, ਫਿਰ ਉਹਦੀ ਅੱਗੋਂ ਕੋਈ ਅਪੀਲ ਨਹੀਂ ਹੁੰਦੀ।
ਅਗਲੀ ਲੋਕ ਅਦਾਲਤ?
ਅਗਲੀ ਲੋਕ ਅਦਾਲਤ ਹੁਣ ਨਾਲਸਾ ਦੀ ਗਾਈਡਲਾਈਨਸ ਦੇ ਹਿਸਾਬ ਨਾਲ ਫੋਰਟੀਨਥ ਮਾਰਚ ਦੋ ਹਜ਼ਾਰ ਛੱਬੀ ਨੂੰ ਲਗਾਈ ਜਾਏਗੀ।
ਕੁਝ ਕੇਸਿਸ ਇਹੋ ਜਿਹੇ ਹਨ ਜਿਹੜੇ ਕਾਫੀ ਸਮੇਂ ਤੋਂ ਲੰਬਦੇ ਆ ਰਹੇ ਸੀ, ਜਿਨ੍ਹਾਂ ਦੇ
ਹਾਂਜੀ ਹਾਂਜੀ ਮੈਂ ਖੁਦ ਵੀ ਆਪਾਂ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬ ਸ਼੍ਰੀ ਸੰਜੀਵ ਜੋਸ਼ੀ ਨੇ ਪੂਰੀ ਲੋਕ ਅਦਾਲਤ ਦੀ ਰਹਿਨੁਮਾਈ ਕੀਤੀ ਹੈ। ਉਹਨਾਂ ਨੇ ਖੁਦ ਕੋਰਟਸ ਵਿੱਚ ਬੈਠ ਕੇ ਕੇਸਿਸ ਤੇ ਬਹੁਤ ਐਫਰਟ ਕਰਕੇ ਫੈਸਲੇ ਵੀ ਕਰਵਾਏ ਨੇ। ਫੈਮਿਲੀ ਕੋਰਟ ਦੇ ਵਿੱਚ ਵੀ ਪੰਜ ਸਾਲਾ ਕੇਸ ਨਿਬੜਿਆ ਫੈਮਿਲੀ ਦੇ ਵਿੱਚ, ਉਹ ਇਕੱਠੇ ਹੋ ਕੇ ਆਪਣਾ ਦੋਨੋਂ ਜੀ ਘਰ ਗਏ ਨੇ। ਇੱਕ ਸੌ ਅਠੱਤੀ ਦੀ ਕੋਰਟ ਦੇ ਵਿੱਚ ਵੀ ਬੈਂਕਸ ਵਾਲਿਆਂ ਦੇ ਨਾਲ ਉਹਨਾਂ ਨੇ ਗੱਲ ਕਰਕੇ ਉਹਨਾਂ ਦੇ ਕੇਸਿਸ ਸੋਲਵ ਕਰਵਾਏ ਨੇ, ਉੱਥੇ ਵੀ ਪੰਜ ਸਾਲੇ ਕੇਸ ਖਤਮ ਹੋਏ ਨੇ। ਨਵੀਰ ਜੱਜ ਸਾਹਿਬ ਦੀ ਕੋਰਟ ਹੈਗੀ ਹੈ, ਜੁਡੀਸ਼ੀਅਲ ਮੈਜਿਸਟ੍ਰੇਟ ਹੈਗੇ ਨੇ ਫਸਟ ਕਲਾਸ, ਉਹਨਾਂ ਦੀ ਕੋਰਟ ਦੇ ਵਿੱਚ ਵੀ ਦੋ ਪੰਜ ਸਾਲੇ ਕੇਸ ਖਤਮ ਹੋਏ।
ਕੁੱਲ ਕਿੰਨੇ ਬੈਂਚਸ ਦਾ ਜਿਹੜੇ ਸੀ?
ਅੱਜ ਕੁੱਲ ਨੌ ਬੈਂਚ ਲੱਗੇ ਨੇ, ਉਹਦੇ ਵਿੱਚ ਪਰਮਾਨੈਂਟ ਲੋਕ ਅਦਾਲਤ ਦਾ ਬੈਂਚ ਵੀ ਲੱਗਿਆ, ਟੋਟਲ ਨੌਂ ਬੈਂਚਸ ਲੱਗੇ।
ਫਰੀਦਕੋਟ ਤੋਂ ਇਲਾਵਾ ਜੈਤੋ ਸਬ ਡਿਵੀਜ਼ਨ?
ਜੈਤੋ ਦੇ ਵਿੱਚ ਵੀ ਦੋ ਬੈਂਚ ਲੱਗੇ ਹੋਏ ਨੇ, ਉੱਥੇ ਵੀ ਪ੍ਰੋਪਰ ਆਪਣਾ ਚੱਲ ਰਹੀ ਹੈ ਨੈਸ਼ਨਲ ਲੋਕ ਅਦਾਲਤ।
ਲੋਕਾਂ ਨੂੰ ਕੋਈ ਅਪੀਲ ਕਰੋਗੇ ਵੀ ਲੋਕ ਅਦਾਲਤ ਦਾ ਵੱਧ ਤੋਂ ਵੱਧ ਫਾਇਦਾ?
ਲੋਕਾਂ ਨੂੰ ਬਿਲਕੁਲ, ਤੁਹਾਨੂੰ ਸਾਰਿਆਂ ਦੇ ਮਾਧਿਅਮ ਨਾਲ ਮੈਂ ਇਹੀ ਅਪੀਲ ਕਰਨਾ ਚਾਹਾਂਗੀ ਕਿ ਲੋਕ ਨੈਸ਼ਨਲ ਲੋਕ ਅਦਾਲਤ ਦਾ ਵੱਧ ਤੋਂ ਵੱਧ ਫਾਇਦਾ ਉਠਾਓ। ਇਹਦੇ ਵਿੱਚ ਤੁਹਾਡੀਆਂ ਜਿਹੜੀਆਂ ਵੀ ਫਾਈਲਸ ਦੇ ਵਿੱਚ ਕੋਰਟ ਫੀਸ ਲੱਗੀਆਂ ਹੁੰਦੀਆਂ ਨੇ, ਉਹ ਵੀ ਤੁਹਾਨੂੰ ਸਾਰੀਆਂ ਦੀਆਂ ਸਾਰੀਆਂ ਰੀਫੰਡ ਹੋ ਜਾਂਦੀਆਂ ਨੇ। ਨਵੀਆਂ ਗਾਈਡਲਾਈਨਸ ਦੇ ਹਿਸਾਬ ਨਾਲ ਕੰਪਾਊਂਡਿੰਗ ਫੀਸ ਵੀ ਤੁਹਾਡੀ ਮਾਫ ਹੋ ਜਾਂਦੀ ਹੈ ਤੇ ਇੱਥੇ ਆਫਿਸਰਸ ਤੇ ਜਿੰਨੇ ਵੀ ਮੈਂਬਰਸ ਬੈਠੇ ਹੁੰਦੇ ਨੇ, ਉਹ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਨੇ ਜਿਹੜੇ ਵੀ ਤੁਹਾਡਾ ਅਮਾਊਂਟ ਹੈ, ਪਾਰਟੀਜ਼ ਨੂੰ ਘੱਟ ਤੋਂ ਘੱਟ ਉਹ ਦੇਣਾ ਪਏ।
ਮੈਡਮ, ਅਜਿਹੀਆਂ ਅਦਾਲਤਾਂ ਦੇ ਨਾਲ ਜ਼ਿਆਦਾ ਜਿਹੜਾ ਬਰਡਨ ਹੈ, ਕਿਉਂਕਿ ਕੋਰਟ ਦੇ ਵਿੱਚ ਕਈ ਕੇਸ ਪੈਂਡਿੰਗ ਪਏ ਨੇ, ਕਈ ਲੰਮੇ ਸਮੇਂ ਤੋਂ ਲੰਬਿਤ ਪਏ ਨੇ, ਉਹ ਵੀ ਜਿਹੜੇ ਨਿਬੜਦੇ ਨੇ। ਔਰ ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਸਸਤਾ ਨਿਆਂ ਵੀ।
ਬਿਲਕੁਲ, ਮੈਂ ਤੁਹਾਨੂੰ ਉਹੀ ਗੱਲ ਦੱਸ ਰਹੀ ਹਾਂ ਕਿ ਘੱਟ ਤੋਂ ਘੱਟ ਵੀ four to five five year old cases ਅੱਜ ਲੋਕ ਅਦਾਲਤ ਦੇ ਵਿੱਚ ਡਿਸਪੋਜ਼ ਆਫ ਹੋ ਚੁੱਕੇ ਨੇ। ਬਾਕੀ ਤਿੰਨ ਸਾਲੇ, ਚਾਰ ਸਾਲੇ ਦੇ ਨੰਬਰ ਤੇ ਕਾਫੀ ਜ਼ਿਆਦਾ ਹੈ ਜਿਹੜੇ ਡਿਸਪੋਜ਼ਲ ਹੋ ਚੁੱਕੀ ਹੈ। ਸਾਡੇ ਕੋਲ ਹਾਲੇ ਐਗਜ਼ੈਕਟ ਫਿਗਰ ਨਹੀਂ ਆਈ ਹੈਗੀ, ਬਟ ਉਹ ਵੀ ਕਾਫੀ ਕੇਸਿਸ ਡਿਸਪੋਜ਼ ਆਫ ਹੋ ਚੁੱਕੇ।